SANJHI SATH TV ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਅਸੀਂ ਖੜੇ ਹਾਂ ਪਿੰਡ ਹਠੂਰ ਤੋਂ ਜੋ ਸੱਦੋਵਾਲ ਰੋਡ ਆ ਉਸ ਉੱਪਰ। ਦੋਸਤੋ, ਪਿੰਡ ਹਠੂਰ ਦੇ ਵਾਰਡ ਨੰਬਰ ਇੱਕ ਦੇ ਕਈ ਘਰ ਜਿਹੜੇ ਆ ਉਹ ਪਿੰਡ ਹਠੂਰ ਵਿੱਚੋਂ ਬਾਹਰੋਂ ਬਾਹਰ ਇਸ ਸੂਏ ਦੇ ਨਾਲ ਦੋਨੇ ਪਾਸੇ ਸਥਿਤ ਜਿਹੜੀ ਜ਼ਮੀਨ ਸੀ, ਉੱਥੇ ਉਹਨਾਂ ਨੇ ਕਾਫੀ ਨਵੇਂ ਘਰ ਪਾ ਲਏ ਨੇ। ਤੇ ਜਦੋਂ ਕੋਈ ਉਹਨਾਂ ਦਾ ਕਾਗਜ਼ ਪੱਤਰ ਜਾਂ ਕੋਈ ਕੋਰੀਅਰ ਵਗੈਰਾ ਆਉਂਦਾ ਸੀ ਤਾਂ ਬਹੁਤ ਦਿੱਕਤ ਆਉਂਦੀ ਸੀ। ਤੇ ਅੱਜ ਇਹਨਾਂ ਘਰਾਂ ਦੇ ਵਸਨੀਕਾਂ ਨੇ ਫੈਸਲਾ ਲਿਆ ਕਿ ਆਪਾਂ ਕਿਉਂ ਨਾ ਆਪਣਾ ਜਿਹੜਾ ਇਹ ਇੱਕ ਮੁਹੱਲਾ ਐਲਾਨ ਦਈਏ, ਤਾਂ ਜੋ ਜੋ ਵੀ ਆਪਣਾ ਕੋਈ ਰਿਸ਼ਤੇਦਾਰ ਜਾਂ ਕੋਈ ਆਪਣਾ ਡਾਕ ਪਾਰਸਲ ਆਉਂਦਾ ਉਹ ਆਪਾਂ ਨੂੰ ਆਸਾਨੀ ਨਾਲ ਮਿਲ ਸਕੇ। ਤੇ ਆਓ ਇਸ ਮੁਹੱਲੇ ਦੇ ਮੋਹਤਬਾਰ ਸੱਜਣ ਆਪਣੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਹੀ ਹਠੂਰ ਨਗਰ ਦੀ ਗੁਰਸਿੱਖ ਸੰਗਤ ਨੇ ਇਕੱਤਰ ਹੋ ਕੇ ਹਠੂਰ ਨਗਰ ਦੇ ਇੱਕ ਨੰਬਰ ਵਾਰਡ ਦੇ ਵਿੱਚੋਂ ਸੱਦੋਵਾਲ ਰੋਡ ਦੇ ਉੱਪਰ ਇੱਕ ਨਵਾਂ ਮਹੱਲਾ ਬਣਾਇਆ ਏ, ਜਿਹੜੇ ਮਹੱਲੇ ਦਾ ਨਾਮ ਸ਼ਹੀਦ ਬਾਬਾ ਦੀਪ ਸਿੰਘ ਮਹੱਲਾ ਰੱਖਿਆ ਗਿਆ। ਔਰ ਇਹ ਮਹੱਲਾ ਬਣਾਉਣ ਦਾ ਇੱਕੋ ਇੱਕ ਮਕਸਦ ਆ ਕਿ ਕਦੇ ਵੀ ਕੋਈ ਪਾਰਸਲ, ਕੋਰੀਅਰ ਜਾਂ ਕੋਈ ਸਕੂਲੀ ਬੱਚਿਆਂ ਦੇ ਪੇਪਰਾਂ ਦੇ ਨਾਲ ਸੰਬੰਧਿਤ ਕੋਈ ਡਾਕੂਮੈਂਟਸ ਆਉਂਦੇ ਸੀ, ਉਹ ਇੱਥੇ ਪਹੁੰਚਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ। ਇਸੇ ਕਰਕੇ ਇਹ ਮਹੱਲੇ ਦਾ ਨਾਂ ਜਿਹੜਾ ਬਾਬਾ ਦੀਪ ਸਿੰਘ ਮਹੱਲਾ ਰੱਖ ਕੇ ਪਿੰਡ ਦੇ ਵਿੱਚ ਵੀ ਲਿਖਿਆ ਜਾਊਗਾ। ਜਦੋਂ ਕੋਈ ਪੁੱਛੂਗਾ ਕਿ ਬਾਬਾ ਦੀਪ ਸਿੰਘ ਮਹੱਲਾ ਕਿੱਥੇ ਆ, ਹਰ ਕੋਈ ਦੱਸੂਗਾ ਕਿ ਸੱਦੋਵਾਲ ਰੋਡ ਦੇ ਉੱਪਰ ਬਾਬਾ ਦੀਪ ਸਿੰਘ ਮਹੱਲਾ ਏ। ਔਰ ਸਾਰੇ ਹੀ ਗੁਰਸਿੱਖ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਇਹ ਮਹੱਲਾ ਲਗਾਇਆ ਬਣਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ ਨਵੇਂ ਨਗਰ ਦੀਆਂ। ਤੇ ਸਾਰੀ ਸੰਗਤ ਨੇ ਆਪਦੇ ਉਪਰਾਲੇ ਨਾਲ ਜੀ ਇਹਦਾ ਨਗਰ ਦਾ ਨਾਂ ਰੱਖਿਆ ਸ਼ਹੀਦ ਬਾਬਾ ਦੀਪ ਸਿੰਘ ਜੀ ਮੁਹੱਲਾ। ਤੇ ਜਿਹੜਾ ਬੋਰਡ ਲਾਉਣ ਦਾ ਕਾਰਨ ਇਹ ਹੈ ਜੀ, ਜਿਹੜੇ ਆਪਣੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ ਜਾਂ ਆਪਣੇ ਕੋਈ ਪਾਰਸਲ ਵਗੈਰਾ ਆਉਂਦੇ ਆ ਜਾਂ ਬੱਚੇ ਆਪਣੇ ਕੋਈ ਚੀਜ਼ ਵਗੈਰਾ ਮੰਗਾਉਂਦੇ ਆ, ਤਾਂ ਉਹਨਾਂ ਨੂੰ ਐਡਰੈਸ ਦੇਣਾ ਸੌਖਾ। ਤੇ ਇਹ ਪਿੰਡ ਹਠੂਰ ਦੇ ਵਿੱਚੋਂ ਨਵਾਂ ਨਗਰ ਵਸਿਆ ਤੇ ਪਿੰਡ ਹਠੂਰ ਦਾ ਹੀ ਹਿੱਸਾ ਵਾ। ਇਹ ਪਿੰਡ ਹਠੂਰ ਦੇ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਮੁਹੱਲਾ ਵਾ ਤੇ ਪਿੰਡ ਹਠੂਰ ਦੇ ਵਿੱਚੋਂ ਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।